ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਬਾਰਹ ਮਾਹ ਦੀ ਸੰਥਿਆ ਕਰ ਰਹੇ ਹਾਂ ਤੇ ਛੇ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸੀ ਪਹਿਲੇ ਭਾਗ ਦੇ ਵਿੱਚ। ਦੂਜਾ ਭਾਗ ਸ਼ੁਰੂ ਹੁੰਦਾ ਹੈ, ਭਾਦੋਇ ਭਰਮ ਭੁਲਾਣੀਆਂ, ਇੱਥੇ ਵਿਸਰਾਮ ਹੈ। ਦੂਜੈ, ਦੂਜੇ ਨਹੀਂ ਪੜ੍ਹਨਾ, ਦੂਜੈ ਲੱਗਾ ਹੇਤ ਲੱਖ ਸੀਗਾਰ, ਸਿਗਾਰ ਨਹੀਂ ਪੜ੍ਹਨਾ, ਸੀਗਾਰ ਬਿਹਾਰੀ ਦੇ ਨਾਲ ਬਣਾਇਆ, ਇੱਥੇ ਵਿਸਰਾਮ ਹੈ। ਕਾਰਜ ਨਾਹੀ ਕੇਤ ਜਿਤ ਦਿਨ ਦੇਹ ਬਿਨਸਸੀ, ਕੀ ਪੜ੍ਹਨਾ ਇਹਨੂੰ?
ਬਿਨਸਸੀ।
ਹਾਂ, ਦੋ ਸੱਸੇ ਨੇ ਧਿਆਨ। ਤਿਤ ਵੇਲੇ ਕਹਿ ਸਨ ਪ੍ਰੇਤ, ਦਲਾਵਾਂ ਲੱਗੀਆਂ। ਪਕੜ ਚਲਾਇਣ ਦੂਤ ਜਮ, ਇੱਥੇ ਵਿਸਰਾਮ। ਕਿਸੈ, ਕਿਸੇ ਨਹੀਂ ਪੜ੍ਹਨਾ, ਕਿਸੈ ਨਾ ਦੇਨੀ ਭੇਤ। ਛੱਡ ਖੜੋਤੇ ਖਿਣੈ ਮਾਹੇ, ਖਿਨੈ ਨੰਨੇ ਦਲਾਵਾਂ ਲੱਗੀਆਂ। ਜਿਨ ਸਿਉ ਲੱਗਾ ਹੇਤ ਹੱਥ ਮਰੋੜੈ, ਮਰੋੜੈ ਪੜ੍ਹਨਾ, ਦਲਾਵਾਂ ਲੱਗੀਆਂ। ਤਨ ਕਪੇ, ਇੱਥੇ ਵਿਸਰਾਮ। ਸਿਆਹ ਹੋ, ਸਿਆਹ ਹੋ, ਹਾਂ।
ਸਿਆਹ।
ਹੋਆ ਸੇਤ ਚੇਹਾ ਬੀਜੈ ਸੋ ਲੁਣੈ, ਇੱਥੇ ਵੀ ਦਲਾਵਾਂ, ਇੱਥੇ ਵੀ ਦਲਾਵਾਂ, ਲੁਣੈ। ਕਰਮਾ ਸੰਦੜਾ ਖੇਤ ਨਾਨਕ ਪ੍ਰਭ ਸਰਨਾਗਤੀ, ਸਰਨਾਗਤੀ ਨਹੀਂ ਪੜ੍ਹਨਾ, ਸਰਨਾਗਤੀ ਇਕੱਠਾ ਪੜ੍ਹਨਾ।
ਸਰਨਾਗਤੀ।
ਚਰਨ ਬੋਹਿਤ ਪ੍ਰਭ ਦੇਤ ਸੇ ਭਾਦੋਇ ਨਰਕ ਨਾ ਪਾਈਐ, ਇੱਥੇ ਵਿਸਰਾਮ। ਗੁਰ ਰੱਖਣ ਵਾਲਾ ਹੇਤ। ਅਸੁਨ ਪ੍ਰੇਮ ਉਮਾਹੜਾ, ਉਮਾਹੜਾ ਤੇ ਵਿਸਰਾਮ, ਇਹਨੂੰ ਅਧਕ ਲਾ ਕੇ ਕੱਸ ਕੇ ਬੋਲਣਾ ਅਸੁਨ।
ਅਸੁਨ।
ਹਾਂ, ਅਸੂ ਨਹੀਂ ਪੜ੍ਹਨਾ ਇਹਨੂੰ, ਅਸੁਨ ਸੱਸੇ ਔਂਕੜ।
ਅਸੁਨ।
ਹਾਂ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ ਵਿਸਰਾਮ। ਕੋਈ ਆਣ ਮਿਲਾਵੈ, ਮਿਲਾਏ, ਮਿਲਾਏ ਨਹੀਂ ਪੜ੍ਹਨਾ, ਮਿਲਾਵੈ, ਦਲਾਵਾਂ ਲੱਗੀਆਂ। ਮਾਏ ਸੰਤ ਸਹਾਈ ਪ੍ਰੇਮ ਕੇ ਹਉ ਤਿੰਨ ਕੈ ਲਾਗਾ ਪਾਏ, ਤਿੰਨ ਕੈ। ਵਿਣ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਜਿਨੀ ਭਾਰਾ ਪੜ੍ਹਨਾ। ਰਸਤੇ ਵਿਸਰਾਮ। ਸੇ ਤ੍ਰਿਪਤ ਰਹੇ ਆਗਾਏ, ਆਗਾਏ, ਹਾਂ, ਆਪ ਤਿਆਗ ਬਿਨਤੀ ਕਰਹਿ, ਇੱਥੇ ਵਿਸਰਾਮ।
ਆਗਾਏ।
ਲੇਹੁ ਪ੍ਰਭੂ ਲੜ ਲਾਏ, ਲੇਹੁ ਪ੍ਰਭੂ ਲੜ ਲਾਏ, ਜੋ ਹਰ ਕੰਤ ਮਿਲਾਈਆ ਵਿਸਰਾਮ। ਸੇ ਵਿਛੜ ਕਤਹਿ ਨਾ ਜਾਏ, ਪ੍ਰਭ ਵਿਣ ਦੂਜਾ ਕੋ ਨਹੀਂ ਵਿਸਰਾਮ। ਨਾਨਕ ਹਰ ਸਰਣਾਏ ਅਸੂ ਸੁਖੀ ਵਸੰਦੀਆ ਵਿਸਰਾਮ। ਜਿਨਾ ਮਇਆ ਹਰ ਰਾਏ ਕਤਕ ਕਰਮ ਕਮਾਵਣੇ ਵਿਸਰਾਮ। ਦੋਸ ਨਾ ਕਾਹੂ ਜੋਗ, ਇਹਨੂੰ ਸੰਗਤਾਂ ਕਈ ਦੋਸ਼ ਪੜ੍ਹ ਜਾਂਦੀਆਂ, ਦੋਸ਼ ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ, ਬਿੰਦੀ ਤੋਂ ਰਹਿਤ ਪੜ੍ਹਨਾ, ਦੋਸ।
ਦੋਸ।
ਹਾਂ, ਸੱਸੇ ਦੀ ਆਵਾਜ਼ ਕੱਢਣੀ। ਪਰਮੇਸ਼ਰ ਤੇ ਭੁੱਲਿਆਂ, ਭੁੱਲਿਆਂ ਬਿੰਦੀ ਲੱਗੀ, ਧਿਆਨ ਰੱਖਣਾ। ਵਿਆਪਣ ਭਾਰਾ ਪੜ੍ਹਨਾ, ਵਿਆਪਣ ਸਭੇ ਰੋਗ ਵੇਮੁਖ ਹੋਏ RAM ਤੇ, ਵਿਸਰਾਮ। ਲੱਗਨ ਜਨਮ ਵਿਜੋਗ ਖਿਨ ਮਹਿ ਕੌੜੇ ਹੋਏ ਗਏ। ਵਿਸਰਾਮ। ਜਿਤੜੇ ਮਾਇਆ ਭੋਗ ਵਿੱਚ ਨਾ ਕੋਈ ਕਰ ਸਕੈ। ਇੱਥੇ ਵਿਸਰਾਮ। ਕਿਸ ਥੈ, ਕਿਸ ਥੈ ਵੱਖਰਾ ਵੱਖਰਾ ਤੇ ਥੱਥੇ ਦੇ ਦਲਾਵਾਂ ਲੱਗੀਆਂ।
ਠੀਕ ਹੈ ਜੀ।
ਰੋਵਹਿ ਰੋਜ ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ ਵਡਭਾਗੀ ਮੇਰਾ ਪ੍ਰਭ ਮਿਲੈ। ਇੱਥੇ ਵਿਸਰਾਮ ਹੈ ਤੇ ਮਿਲੈ ਦਲਾਵਾਂ ਲੱਗੀ। ਤਾਂ ਬਿੰਦੀ ਲੱਗੀ। ਤਾਂ ਉਤਰਹਿ ਸਭ ਬਿਯੋਗ, ਬਿਯੋਗ ਊੜੇ ਦਾ ਮੂੰਹ ਨਾਨਕ ਕਉ ਪ੍ਰਭ ਰਾਖ ਲੇਹ, ਲੇਹ ਲੱਲੇ ਲਾਂ ਤੇ ਹਾਹੇ ਸਿਆਰੀ ਲੇਹ।
ਬਿਯੋਗ।
ਮੇਰੇ ਸਾਹਿਬ ਬੰਦੀ ਮੋਚ ਕੱਤਕ, ਕੱਤਕ ਕੱਕਾ ਤੱਤੇ ਸਿਆਰੀ ਜਿਹੜੀ ਲੱਗੀ ਏ ਇਹ ਉਚਾਰਨ ਹੋਵੇਗੀ। ਕੱਤਿਕ, ਹਾਂ।
ਕੱਤਿਕ।
ਹੋਵੈ ਸਾਧ ਸੰਗ ਬਿਨਸਹਿ ਸਭੇ ਸੋਚ, ਮੰਗਿ ਮਾਹੇ ਸੁਹੰਦੀਆ। ਹੁਣ ਇਹਨੂੰ ਸੰਗਤਾਂ ਪੜ੍ਹਦੀਆਂ ਮੱਗਰ, ਮੱਗਰ ਨਹੀਂ ਪੜ੍ਹਨਾ। ਮੱਗਰ ਪਤਾ ਕਿਵੇਂ ਬਣਦਾ? ਮੰਮਾ ਘੱਗਾ ਰਾਰਾ ਮੱਗਰ ਪੜ੍ਹਦਾ। ਪਰ ਇੱਥੇ ਮੰਮੇ ਨੂੰ ਟਿੱਪੀ ਵੀ ਹੈ, ਘੱਗੇ ਨੂੰ ਸਿਆਰੀ ਵੀ, ਰਾਰੇ ਨੂੰ ਸਿਆਰੀ ਹੈ। ਇਸ ਦਾ ਜਿਹੜਾ ਉਚਾਰਨ ਹੈ ਸੌਖਾ ਤੁਹਾਨੂੰ ਦੱਸਦਾ। ਮੰਮੇ ਟਿੱਪੀ ਹੈ, ਮੰਮੇ ਟਿੱਪੀ ਕੀ ਹੁੰਦਾ? ਹਾਂ, ਘਿਰ। ਇਹਨੂੰ ਸੰਬੰਧਕ ਲਾ ਦਿਓ। ਮੰਮੇ ਟਿੱਪੀ ਮੰਗਿਰ, ਮੰਗਿਰ, ਫਿਰ ਇਕੱਠਾ ਪੜ੍ਹਨਾ।
ਮੰਗਿਰ।
ਉਹ ਇਕੱਠਾ ਪੜ੍ਹਨਾ ਵੈਸੇ ਦੱਸਣ ਵਾਸਤੇ ਤੁਹਾਨੂੰ ਆਰਡਰ ਕਰਦਾ ਮੈਂ, ਪੜ੍ਹਨਾ ਇਕੱਠਾ ਹੈ। ਮੰਗਿਰ, ਹਾਂ, ਮੰਗਿਰ ਮਾਹੇ ਸੁਹੰਦੀਆ, ਹਰ ਪਿਰ ਸੰਗ ਬੈਠੜੀ ਆਹ, ਬੈਠੜੀ ਆਹ, ਤਿੰਨ ਕੀ ਸੋਭਾ ਕਿਆ ਗਣੀ।
ਮੰਗਿਰ। ਬੈਠੜੀ ਆਹ।
ਇੱਥੇ ਵਿਸਰਾਮ। ਜੇ ਸਾਹਿਬ ਮੇਲੜੀ ਆਹ, ਤਨ ਮਨ ਮੌਲਿਆ ਰਾਮ ਸਿਉ। ਮੌਲਿਆ ਕੱਸ ਕੇ ਬੋਲਣਾ, ਮੌਲਿਆ ਨਹੀਂ ਪੜ੍ਹਨਾ, ਮੌਲਿਆ ਰਾਮ ਸਿਉ।
ਮੌਲਿਆ
ਸੰਗ ਸਾਧ ਸਹੇਲੜੀ ਆਹ, ਸਾਧ ਜਨਾਂ ਤੇ ਬਾਹਰੀ ਸੇ ਰਹਿਣ, ਰਹਿਣ ਪਾਰਾ। ਇਕੇਲੜੀ ਆਹ, ਇਕੇਲੜੀ ਆਹ। ਤਿੰਨ ਦੁੱਖ ਨਾ ਕਬਹੂ ਉਤਰੈ, ਉਤਰੇ ਨਹੀਂ ਪੜਨਾ, ਉਤਰੈ। ਸੇ ਜਮ ਕੈ ਵਸ ਪੜਿਆਹ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜਿਆਹ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜਿਆਹ। ਨਾਨਕ ਬਾਂਛੈ, ਬਾਂਛੈ ਪੜਨਾ। ਧੂੜ ਤਿੰਨ, ਤਿੰਨ ਤੇ ਵਿਸਰਾਮ ਭਾਰਾ ਪੜਨਾ। ਪ੍ਰਭ ਸਰਣੀ ਦਰ ਪੜਿਆਹ। ਮੰਗਿਰ ਪ੍ਰਭ ਆਰਾਧਨਾ, ਆਰਾਧਨਾ ਤੇ ਵਿਸਰਾਮ। ਬਹੁੜ ਨਾ ਜਨਮੜਿਆ, ਜਨਮੜਿਆ ਇਕੱਠਾ ਹੀ ਪੜਨਾ। ਭੂਖ ਤੁਖਾਰ ਨਾ ਵਿਆਪਈ ਵਿਸਰਾਮ। ਕੰਠ ਮਿਲਿਆ ਹਰ ਨਾਹੁ, ਨਾਹੁ
ਨਾਹੁ।
ਮਨ ਬੇਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੁ। ਓਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੁ। ਵਿਖਿਆ ਕੋਹਿ ਨਾ ਸਕਈ, ਮਿਲ ਸਾਧੂ ਗੁਣ ਗਾਹੁ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੁ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜੀ ਆਹ। ਬਾਹਰ ਜਾਓ ਲੱਖ ਬੇਰੀਆ, ਇੱਥੇ ਵਿਸਰਾਮ। ਹਰ ਸੱਜਣ ਅਗਮ ਅਗਾਹ ਸਰਮ ਪਈ ਨਾਰਾਇਣ। ਇਹਨੂੰ ਸ਼ਰਮ ਨਹੀਂ ਪੜਨਾ, ਸ਼ਰਮ ਸੱਸੇ ਦੀ ਆਵਾਜ਼ ਕੱਢਣੀ ਹੈ। ਸਰਮ ਪਈ ਨਾਰਾਇਣ ਨਾਰਾਇਣ, ਨੰਨੇ ਕੰਨਾ ਲਾ ਕੇ ਨਾਣੇ ਨੂੰ ਦੁਲਾਵਾਂ ਲੱਗੀਆਂ ਵੀ ਲਾਉਣੀ ਹੈ। ਨਾਰਾਇਣ ਨਾਨਕ ਦਰ ਪਈ ਆਹ ਪੋਖ ਸੁਹੰਦਾ। ਹੁਣ ਔਂਕੜ ਵੀ ਆ ਤੇ ਹੋੜਾ ਵੀ, ਦੋਨੇ ਦਰਮਿਆਨੀ ਆਵਾਜ਼ ਕੱਢਣਗੇ, ਹੋੜੇ ਦੀ ਵੀ ਔਂਕੜ ਦੀ ਆਵਾਜ਼ ਕੱਢਣੀ ਦੋਨਾਂ ਦੀ। ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ ਮਾਘ ਮੱਜਣ ਸੰਗ ਸਾਧੂਆ। ਹੁਣ ਇਹਨੂੰ ਮੱਜਣ ਕੱਸ ਕੇ ਬੋਲਣਾ, ਮੰਜਣ ਨਹੀਂ ਕਹਿਣਾ।
ਮੱਜਣ
ਨਾ ਮੱਜਣ ਕਹਿਣਾ। ਸੰਗਤਾਂ ਪੜ੍ਹ ਜਾਂਦੀਆਂ ਮੰਜਣ, ਮੰਜਣ ਨਹੀਂ ਪੜ੍ਹਨਾ। ਮਾਘ ਮੱਜਣ ਸੰਗ ਸਾਧੂਆ ਧੂੜੀ ਕਰ ਇਸਨਾਨ ਹਰ ਕਾ ਨਾਮ ਧਿਆਏ ਸੁਣ ਵਿਸਰਾਮ। ਸਭਨਾ ਨੂੰ ਕਰ ਦਾਨ ਜਨਮ ਕਰਮ ਮਲ ਉਤਰੈ। ਇੱਥੇ ਵਿਸਰਾਮ। ਉਤਰੇ ਨਹੀਂ ਪੜਨਾ, ਉਤਰੈ। ਮਨ ਤੇ ਜਾਏ ਗੁਮਾਨ ਕਾਮ ਕ੍ਰੋਧ ਨਾ ਮੋਹੀਐ ਬਿਨਸੈ ਦਲਾਵਾਂ ਦੇ ਨਾਲ। ਲੋਭ ਸੁਆਨ ਸੱਚੈ ਮਾਰਗ ਚਲਦਿਆਂ ਉਸਤਤ ਕਰੇ ਜਹਾਨ ਅਠਸਠ ਤੀਰਥ ਸਗਲ ਪੁੰਨ। ਵਿਸਰਾਮ। ਜੀਅ ਦਇਆ ਪ੍ਰਵਾਨ ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ ਕਾਂਢੀਐ ਹਾਂ, ਜਿਨ ਪੂਰਾ ਗੁਰ ਮਿਹਰਬਾਨ।
ਕਾਂਢੀਐ।
ਫਲ ਗੁਣ ਆਨੰਦ ਉਪਾਰਜਣਾ, ਇਕੱਠੇ ਪੜਨਾ ਉਪਾਰਜਣਾ, ਇੱਥੇ ਵਿਸਰਾਮ ਹੈ। ਹਰ ਸੱਜਣ ਪ੍ਰਗਟੇ ਆਏ ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ ਸੇਜ ਸੁਹਾਵੇ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ ਇਛ ਪੁੰਨੀ ਵਡ ਭਾਗਣੀ। ਇੱਥੇ ਵਿਸਰਾਮ। ਵਰ ਪਾਇਆ ਹਰ ਰਾਏ ਮਿਲ ਸਹੀਆ ਮੰਗਲ ਗਾਵਹੀ। ਵਿਸਰਾਮ। ਗੀਤ ਗੋਵਿੰਦ ਅਲਾਏ ਹਰ ਜਿਹਾ ਅਵਰ ਨਾ ਦਿਸਈ ਕੋਈ ਦੂਜਾ ਲਵੈ ਨਾ ਲਾਏ। ਲਵੇ ਨਹੀਂ ਪੜਨਾ, ਲਵੈ ਲਵੈ ਨਾ ਲਾਏ ਹਲਤ ਪਲਤ ਸਵਾਰਿਓਣ।
ਲਵੈ
ਵਿਸਰਾਮ। ਨਿਹਚਲ ਦਿੱਤੀਆਂ ਜਾਏ ਸੰਸਾਰ ਸਾਗਰ ਤੇ ਰਖਿਅਨ। ਵਿਸਰਾਮ। ਰਖਿਅਨ ਤੇ ਵਿਸਰਾਮ ਲਾਉਣਾ। ਸੰਸਾਰ ਸਾਗਰ ਤੇ ਰਖਿਅਨ ਬਹੁੜ ਨਾ ਜਨਮੈ ਦਲਾਵਾਂ ਲੱਗੀਆਂ ਜਨਮੈ ਧਾਏ ਜਿਹਵਾ ਏਕ ਅਨੇਕ ਗੁਣ। ਗੁਣ ਤੇ ਵਿਸਰਾਮ ਲਾਉਣਾ। ਹੁਣ ਕਈ ਸੰਗਤਾਂ ਇਹਦਾ ਵਿਸਰਾਮ ਗਲਤ ਲਾ ਜਾਂਦੀਆਂ, ਜਿਹਵਾ ਏਕ ਅਨੇਕ ਗੁਣ ਤਰੇ, ਤਰੇ ਤੇ ਵਿਸਰਾਮ ਲਾ ਜਾਂਦੀ। ਇਸ ਦਾ ਵਿਸਰਾਮ ਹੈ ਗੁਣ ਤੇ। ਤਰੇ ਨਾਨਕ ਚਰਨੀ ਪਾਏ ਫਲ ਗੁਣ ਨਿਤ ਸਲਾਹੀਐ ਜਿਸ ਨੂੰ ਤਿਲ ਨਾ ਤੁਮਾਏ। ਜਿਨ ਜਿਨ ਨਾਮ ਧਿਆਇਆ ਵਿਸਰਾਮ ਤਿਨ ਕੇ ਕਾਜ ਸਰੇ ਹਰ ਗੁਰ ਪੂਰਾ ਅਰਾਧਿਆ। ਐੜੇ ਕੰਨਾ ਆਰਾਧਿਆ ਦਰਗਹਿ ਸੱਚ ਖਰੇ ਸਰਬ ਸੁਖਾ ਨਿਧ ਚਰਨ ਹਰ।
ਆਰਾਧਿਆ।
ਇੱਥੇ ਵਿਸਰਾਮ। ਭੌਜਲ ਬਿਖਮ ਤਰੇ ਪ੍ਰੇਮ ਭਗਤ ਤਿਨ ਪਾਈਆ। ਵਿਸਰਾਮ।
ਵਿਖਿਆ ਨਾਹੀ ਜਰੇ, ਕੂੜ ਗਏ ਦੁਬਦਾ ਦੁਬਦਾ ਨਸੀ। ਇੱਥੇ ਵਿਸਰਾਮ ਹੈ। ਕੂੜ ਗਏ ਦੁਬਦਾ ਨਸੀ, ਇਹ ਨਸੀ ਜਿਹੜਾ ਨਾ ਇਹ ਕਸ ਕੇ ਬੋਲਣਾ, ਅਧਕ ਲਾ ਕੇ।
ਨੱਸੀ।
ਹਾਂ, ਨਸੀ। ਪੂਰਨ ਸੱਚ ਭਰੇ, ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਮਾਹ, ਮੰਮੇ ਕੰਨਾ ਹਾ ਮਾਹ, ਬਿੰਦੀ ਤੋਂ ਰਹਿਤ, ਮਾਹ ਦਿਵਸ ਮੂਰਤ ਭਲੇ।
ਮਾਹ,
ਮੂਰਤ, ਇਹਨੂੰ ਮੂਰਤ ਪੜ੍ਹਨਾ ਹੈ, ਮੂਰਤ ਨਹੀਂ ਕਹਿਣਾ।
ਮੂਰਤ।
ਮੂਰਤ ਹੁੰਦੀ ਤਸਵੀਰ, ਇਹਦਾ ਅਰਥ ਬਣਦਾ ਮਹੂਰਤ, ਮੂਰਤ ਕੱਢਣਾ। ਇਹਨੂੰ ਕਹਿਣਾ ਮੂਰਤ, ਮੂਰਤ, ਹਾਂ, ਥੋੜਾ ਭਾਰਾ ਕਰਕੇ ਮੂਰਤ ਭਲੇ, ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ।
ਮੂਰਤ।
ਕਿਉਂਕਿ ਹੁਣ ਆਮ ਹੀ ਸੰਗਤਾਂ ਇਹਨੂੰ ਮੂਰਤ ਪੜ੍ਹ ਜਾਂਦੀਆਂ, ਮੂਰਤ। ਮੂਰਤ ਦਾ ਅਰਥ ਹੁੰਦਾ ਹੈ ਤਸਵੀਰ, ਪਤਾ ਨਾ? ਹਾਂ, ਤਸਵੀਰ। ਇਹ ਹੈ ਮਹੂਰਤ, ਆਪਾਂ ਕੋਈ ਮੂਰਤ ਨਹੀਂ ਕੱਢਣ ਦਾ।
ਹਾਂਜੀ।
ਮਹੂਰਤ, ਉੱਥੇ ਫਿਰ ਹਾ ਪੈਂਦਾ ਮਹੂਰਤ ਤੇ। ਇਹਨੂੰ ਥੋੜਾ ਆਪਾਂ ਭਾਰਾ ਬੋਲਾਂਗੇ ਨਾ ਤੇ ਫਿਰ ਮੂਰਤ ਬਣੂਗਾ, ਮੂਰਤ। ਜੇ ਬੋਲਾਂਗੇ ਪੋਲਾ ਮੂਰਤ, ਫਿਰ ਅਰਥ ਬਦਲ ਜਾਏਗਾ।
ਠੀਕ ਹੈ।
ਕਿਉਂ ਗੁਰਬਾਣੀ ਜਿੰਨੀ ਵੀ ਅਰਥਾਂ ਸਮੇਤ ਹੈ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਸੋ ਸੰਗਤ ਜੀ, ਬਾਰਾਂ ਮਾਹਾਂ ਦੀ ਆਪਣੀ ਸੰਥਿਆ ਸੰਪੂਰਨ ਹੋ ਗਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।